ਸਵਾਗਤ ਕਰਦੇ ਹਾਂ ਸਾਰੇ ਵੀਰਾਂ ਦਾ ਆਪਣੇ YouTube channel Dhuri car bazar ਤੇ ਇੱਕ ਵਾਰੀ ਫਿਰ। ਤੇ ਅੱਜ ਬਾਈ ਆਪਾਂ ਲੈ ਕੇ ਆ ਗਏ ਆ X U V car ਦੋ ਹਜ਼ਾਰ ਚੌਦਾਂ ਮਾਡਲ, ਬਹੁਤ ਸੋਹਣੀ ਕਾਰ। ਨਾਲ ਆਪਣੇ ਜੁੜ ਗਏ ਨੇ ਅੱਜ ਫਿਰ ਅਮਰਤ ਵੀਰ ਜੀ, ਬਹੁਤ ਸੋਹਣੀ ਕਾਰ ਲੈ ਕੇ। ਤੇ ਪੈਸਾ ਉਸ ਤੋਂ ਪਹਿਲਾਂ ਬਈ ਪਤਾ ਕਰ ਲਓ note, Dhuri car bazar, opposite T V S agency, smart point, M K bypass road, ਸ਼ਹਿਰ ਧੂਰੀ, ਨੀਅਰ ਨੱਤ ਦਾ ਹਸਪੀਟਲ। ਤੇ ਗੱਲ ਕਰਦੇ ਹਾਂ ਆਪਾਂ X U V ਦੀ, ਇੱਕ ਆਪਣੇ ਕੋਲ Scorpio ਵੀ ਆ, Scorpio ਦੀ ਆਪਾਂ ਥੋੜੀ ਡਿਟੇਲ ਦੇ ਦਾਂਗੇ। ਤੇ ਹੋਰ ਜੀ ਵੀਰ ਜੀ, ਕੀ ਹਾਲ ਚਾਲ ਨੇ?
ਬਹੁਤ ਵਧੀਆ।
ਤੇ ਵੀਰ ਜੀ, ਕੀ ਸ਼ਾਰਟਕਟ ਜੀ ਡਿਟੇਲ ਕੀ ਹੈ ਗੱਡੀ ਦੀ, ਕੰਡੀਸ਼ਨ ਕੀ ਹੈ ਗੱਡੀ ਦੀ ਓਵਰਆਲ?
ਆਲ ਓਵਰ ਓਰੀਜਨਲ ਆ।
ਅੱਛਾ ਜੀ।
ਫਸਟ ਓਨਰ ਹੈ, ਫੁੱਲ ਇੰਸ਼ੋਰੈਂਸ ਆ, ਦੋ ਹਜ਼ਾਰ ਚੌਦਾਂ ਮਾਡਲ ਆ, ਡਬਲਯੂ ਸਿਕਸ ਆ, ਬਿਲਕੁਲ ਨਵੀਂ ਕੋਰੀ ਗੱਡੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਬਿਲਕੁਲ, ਜਿਹੜੇ ਕੋਈ ਵੀਰ ਵਧੀਆ ਗੱਡੀ ਲੈਣਾ ਚਾਹਦੇ ਨੇ ਤਾਂ ਆਪਣੇ ਕੋਲੇ ਅੱਜ ਬਹੁਤ ਸੋਹਣੀ ਕਾਰ X U V ਆਈ ਆ। ਮਰਾਓ ਜੀ ਗੱਡੀ ਦੇ ਨਿਗਾਹ। ਟਾਇਰ ਟੱਪੇ ਦੀ ਗੱਲ ਕਰ, ਟਾਇਰ ਵੀਰ ਜੀ ਕਿੰਨੇ ਕੁ ਪਰਸੈਂਟ ਨੇ ਗੱਡੀ ਦੇ?
ਟਾਇਰ ਸੱਠ ਤੋਂ ਸੱਤਰ ਪਰਸੈਂਟ ਨੇ ਆਲ ਓਵਰ।
ਠੀਕ ਹੈ ਜੀ। ਤੇ ਮਾੜੀ ਮੋਟੀ ਜਿਵੇਂ ਸਕ੍ਰੈਚਿੰਗ ਹੈ ਜੀ ਗੱਡੀ ਦੇ ਇੱਥੇ?
ਜੋ ਹੈਗੀ ਜੈਨੂਅਨ ਹੀ ਆ।
ਠੀਕ ਹੈ ਜੀ। ਕੋਈ ਰੀਪੇਂਟ ਵਗੈਰਾ ਇਹਨਾਂ ਚੋਂ ਕੋਈ ਪੀਸਾਂ ਦੇ ਕੋਈ?
ਸਾਰੀ ਗੱਡੀ 'ਚੋਂ ਤੁਸੀਂ ਇੱਕ ਪੀਸ ਮੰਨ ਕੇ ਚੱਲੋ ਫਿਰ ਵੀ।
ਠੀਕ ਹੈ ਜੀ। ਸ਼ੀਸ਼ੇ ਸ਼ੀਸ਼ੇ ਵੀਰ ਜੀ ਸਾਰੇ ਨਾਲ ਦੇ ਨੇ?
ਸਾਰੇ ਪੀਸ ਸ਼ੀਸ਼ੇ ਨਾਲ ਦੇ ਨੇ।
ਠੀਕ ਹੈ ਜੀ।
ਫਸਟ ਓਨਰ ਹੈ, ਫੁੱਲ ਇੰਸ਼ੋਰੈਂਸ ਆ।
ਠੀਕ ਹੈ ਜੀ।
ਬਹੁਤ ਪਿਆਰੀ ਗੱਡੀ ਹੈ।
ਬਾਕੀ ਬੈਕ ਵਾਈਪਰ, ਡੀਫੋਗਰ ਵਗੈਰਾ ਗੱਡੀ ਨੂੰ ਲੱਗੇ ਹੋਏ ਨੇ। ਲਓ ਜੀ, ਆਪਾਂ ਡੱਗੀ ਦੀ ਵੀ ਦਿਖਾ ਦਿੰਦੇ ਆ ਕਾਰ ਆਪਾਂ। ਵੀਰ ਜੀ, ਬੂਟ ਫਲੋਰ ਤਾਂ ਪਤਾ ਕੀ ਦਿਖਾਵਾਂਗੇ, ਬੂਟ ਫਲੋਰ ਤਾਂ ਹੁੰਦੇ ਨਹੀਂ
ਆਹ ਦੇਖੋ, ਲਿਫਾਫੇ ਵੀ ਅਜੇ ਤੱਕ ਉਵੇਂ ਹੀ ਨੇ ਬਰਕਰਾਰ,
ਪਿੱਛੇ। ਮਤਲਬ ਕਿ ਘੱਟ, ਕਹਿਣ ਦਾ ਮਤਲਬ ਇਹ ਆ ਵੀ ਪਿਛਲੀਆਂ ਸੀਟਾਂ ਘੱਟ ਯੂਜ਼ ਹੋਈਆਂ।
ਯੂਜ਼ ਤੋਂ ਹੀ ਨਹੀਂ ਹੋਈਆਂ ਹੈਗੀਆਂ।
ਹਾਂ, ਇਹ ਯੂਜ਼ ਘੱਟ ਹੋਈਆਂ ਨੇ। ਚੱਲੀ ਤਾਂ ਦੇਖੋ ਇਹ ਤਕਰੀਬਨ ਅੱਸੀ ਨੱਬੇ ਹਜ਼ਾਰ ਦੇ ਸਮਥਿੰਗ ਵੀਰ ਜੀ ਦੱਸ ਰਹੇ ਨੇ।
ਆਹ ਦੇਖੋ, ਜੈਕ ਦੀ ਕੰਡੀਸ਼ਨ ਇਹ ਲੱਗਦੀ ਆ ਵੀ ਕਦੇ ਲੱਗੇ ਹੀ ਨਹੀਂ ਹੁੰਦਾ, ਲਿਫਾਫੇ ਦੇ ਵਿੱਚ ਬੰਦ ਪਿਆ।
ਬਾਕੀ ਦੇਖੋ ਜੀ, ਘੱਟ ਯੂਜ਼ ਹੋਇਆ ਜੀ, ਬਹੁਤ ਘੱਟ ਯੂਜ਼ ਹੋਇਆ, ਨਵੇਂ ਵਰਗੀ ਹੈ। ਬਾਕੀ ਵੀਰ ਜੀ ਪਿੱਛੇ ਏਸੀ ਉਸੀ ਵਗੈਰਾ ਇਹਦੇ ਗੱਡੀ ਦੇ?
ਹਾਂਜੀ ਹਾਂ, ਪਿੱਛੇ ਬਲੋਰ ਹੁੰਦੇ ਨੇ ਤੇ
ਠੀਕ ਹੈ ਜੀ, ਬਲੋਰ।
ਹਰੇਕ ਸੀਟ ਤੇ ਬਲੋਰ ਹੈ।
ਠੀਕ ਹੈ ਜੀ। ਲੈ ਜਾਓ ਵੀਰੇ, ਬਹੁਤ ਸੋਹਣੀ। ਜਿਹੜਾ ਕੋਈ ਵੀਰ ਓਰੀਜਨਲ ਪੇਂਟ ਦੀ ਗੱਡੀ ਭਾਲਦਾ X U V, ਤਾਂ ਆਪਣੇ ਕੋਲੇ ਅੱਜ ਇਹ X U V ਬਹੁਤ ਸੋਹਣੀ ਕਾਰ ਆਈ ਆ। ਲਗਭਗ ਗੱਡੀ ਓਰੀਜਨਲ ਹੀ ਆ, W six ਆ।
ਡਬਲ
ਤੇ ਵੀਰ ਜੀ ਦੱਸ ਰਹੇ ਸੀ, ਜਿਵੇਂ ਵੀਰ ਜੀ ਜਿਵੇਂ ਹੁਣ ਇਹਦੇ ਵੀਲ ਕੱਪ ਲੱਗੇ ਨੇ, ਤਾਂ ਇਹ ਗੱਡੀ ਤੁਸੀਂ ਕਿਵੇਂ ਕਹਿ ਰਹੇ ਸੀ, ਦੱਸ ਰਹੇ ਸੀ ਅਪਡੇਟ ਹੋਊਗੀ?
ਅਪਡੇਟ ਅਲਾਇਆਂ ਦੀ ਮੇਰੀ ਗੱਲ ਚੱਲਦੀ ਹੈ ਕਿਸੇ ਨਾਲ।
ਠੀਕ ਹੈ ਜੀ, ਅਲਾਈ ਵੀਲ।
ਹਾਂ, ਇੱਕ ਦੋ ਦਿਨਾਂ 'ਚ ਇਹਦੇ ਅਲਾਏ ਪੈ ਜਾਣਗੇ, ਅਪਡੇਟ ਹੋ ਜੂਗੀ।
ਠੀਕ ਹੈ ਜੀ। ਮਾੜਾ ਮੋਟਾ ਸਕ੍ਰੈਚ ਆ, ਕੋਈ ਕਲਮ ਆ, ਕਲਮ ਦੀ ਟੱਚਿੰਗ ਆ ਬਸ, ਕੋਈ ਖਾਸ ਨਹੀਂ ਹੈਗੀ। ਬਾਕੀ volume control, A C, auto climate A C, ਸਭ ਕੁਝ ਗੱਡੀ ਦਾ ਵਰਕ। ਦੋਨੇ ਕੀਜ਼ ਵੀਰ ਜੀ, ਦੋਨੇ ਕੀਜ਼ ਨਾਲ ਨੇ?
ਦੋਨੇ ਕੀਜ਼ ਨਾਲ ਨੇ। ਆਹ ਦੇਖੋ,
ਤੇ ਮੀਟਰ ਦੀ ਦਿਖਾਓ ਜੀ।
ਮੀਟਰ ਦੀ ਯਾਰ ਨੱਬੇ ਹਜ਼ਾਰ ਚੱਲੀ ਆ, ਵੈਸੇ ਸਰਵਿਸ ਰਿਕਾਰਡ।
ਲਓ ਜੀ, ਦੇਖ ਸਕਦੇ ਹੋ ਨੱਬੇ ਹਜ਼ਾਰ ਚੱਲੀ ਹੈ ਵਿਦ ਸਰਵਿਸ। ਹਾਂਜੀ ਵੀਰ ਜੀ।
ਸਾਡੀ ਕੋਈ ਵੀ ਕਾਰ ਵਿਦ ਰਿਕਾਰਡ ਤੋਂ ਬਿਨਾਂ, ਰਿਕਾਰਡ ਤੋਂ ਬਿਨਾਂ ਕੋਈ ਨਹੀਂ ਹੁੰਦੀ।
ਠੀਕ ਹੈ ਜੀ।
ਸਾਰੀਆਂ ਕਾਰਾਂ ਵਿਦ ਰਿਕਾਰਡ ਹੁੰਦੀਆਂ ਨੇ, ਮੀਟਰ ਦੀ ਸੌ ਪਰਸੈਂਟ ਗਾਰੰਟੀ ਹੁੰਦੀ ਹੈ।
ਠੀਕ ਹੈ ਜੀ। ਲਓ ਜੀ, ਦੇਖ ਸਕਦੇ ਹੋ ਪੂਰੀ ਇੰਟੀਰੀਅਲ ਦੀ ਵੀਰ ਜੀ ਪੂਰੀ ਜਵਾਨ ਪਈ ਆ ਗੱਡੀ ਹੈ ਨਾ, ਜਿਵੇਂ ਐਕਸਯੂਵੀ ਆਪਾਂ ਦੇਖਦੇ ਹਾਂ।
ਪੂਰੀ ਗੱਡੀ ਮਲਾਈ ਮੱਖਣ ਗੱਡੀ ਆ।
ਠੀਕ ਹੈ ਜੀ। ਜਿਵੇਂ ਇੰਟੀਰੀਅਰ ਹੁੰਦਾ ਨਾ, ਆਪਾਂ ਜ਼ਿਆਦਾਤਰ ਦੇਖਦੇ ਹਾਂ ਇੰਟੀਰੀਅਰ ਗੱਡੀ ਦਾ ਐਕਸਯੂਵੀ ਦਾ, ਮਤਲਬ ਕਿ ਜ਼ਿਆਦਾਤਰ ਖੱਚ ਹੋਇਆ ਹੁੰਦਾ ਕਈ ਗੱਡੀਆਂ ਦਾ ਆਪਾਂ ਦੇਖਿਆ।
ਇਹ ਥੱਕੀ ਹੋਈ ਗੱਡੀ ਨਹੀਂ ਹੈਗੀ, ਜਾਣੀ ਪੂਰੀ ਜਵਾਨ ਗੱਡੀ ਹੈ।
ਹਾਂਜੀ, ਬਾਕੀ ਇਲੈਕਟ੍ਰੋਨਿਕ ਸ਼ੀਸ਼ੇ ਨੇ, ਪਾਵਰ ਵਿੰਡੋ, ਪਾਵਰ ਸਟੀਅਰਿੰਗ ਉਹ ਇਹਦੇ ਵਿੱਚ ਆਉਂਦਾ ਹੀ ਆ। ਸਾਰਾ ਗੱਡੀ ਦਾ ਫੰਕਸ਼ਨ ਵਰਕਿੰਗ। ਬਾਕੀ ਆਪਾਂ ਟਾਇਰਾਂ ਦੀ ਗੱਲ ਕਰਦੇ ਹਾਂ, ਟਾਇਰ ਵੀ ਜੀ ਸੱਠ ਪਰਸੈਂਟ ਹੈ ਨਾ ਫਰੰਟ ਲਈ।
ਸਾਰੇ ਆਪਾਂ ਸੱਠ ਤੋਂ ਸੱਤਰ ਦਸ ਤੇ।
ਠੀਕ ਹੈ ਜੀ। ਬਾਕੀ ਇੰਜਨ ਦੀ ਸਟਾਰਟ ਕਰਕੇ ਦਿਖਾਓ ਜੀ ਕਾਰ। ਲਓ ਜੀ, ਇੰਜਨ ਦੀ ਸਟਾਰਟ ਕਰਤੀ ਹੈ ਕਾਰ। ਆਪਾਂ ਇੰਜਨ ਦੀ ਤੁਹਾਨੂੰ ਦਿਖਾਉਂਦੇ ਆ। ਗੱਡੀ ਬਹੁਤ ਸੋਹਣੀ। ਗੋਡੇ ਗੋਡੇ ਦੀ ਜਿਵੇਂ ਗੱਲ ਕਰਦੇ ਆ ਵੀਰ ਜੀ, ਗੋਡੇ ਗੋਡੇ ਕਿਵੇਂ ਗੱਡੀ ਦੇ?
ਓਡੇ ਦਾ ਕਹਿਣ ਦੀ ਲੋੜ ਹੀ ਨਹੀਂ ਹੁੰਦੀ।
ਹੂੰ ਚਲੋ ਫਿਰ ਵੀ ਆਪਾਂ ਜਿਵੇਂ ਕੋਈ ਨਵਾਂ ਵੀਰ, ਆਪਣਾ ਵੀਰ ਕੋਈ ਜੁੜਿਆ ਹੁੰਦਾ ਨਾ ਆਪਣੇ ਨਾਲ, ਤਾਂ ਦੱਸਣਾ ਜ਼ਰੂਰੀ ਆ।
ਸਾਰੀ ਸ਼ੀਲਡ ਗੱਡੀ ਹੈ।
ਠੀਕ ਆ ਜੀ। ਸਾਰਾ ਕੁਝ ਗੱਡੀ ਦਾ ਸ਼ੀਲਡ ਆ, ਫਰੰਟ ਫਰੰਟ ਸਾਰਾ ਕੁਝ। ਬਾਕੀ ਇੰਜਨ ਦੀ ਦਿਖਾਓ ਜੀ, ਇੰਜਨ ਦੀ ਕੋਈ ਬਲੋ ਛੱਟਾ ਕੋਈ
ਮਤਲਬ ਹੀ ਨਹੀਂ।
ਲੈ ਜਾਓ ਵੀਰੇ। ਵਧੀਆ ਕਾਰ ਕੋਈ ਐਕਸਯੂਵੀ ਭਾਲਦਾ ਤਾਂ ਆਪਣੇ ਕੋਲੇ ਅੱਜ ਇਹ ਐਕਸਯੂਵੀ ਕਾਰ, ਬਹੁਤ ਸੋਹਣੀ ਕਾਰ, ਵਧੀਆ ਪ੍ਰੋਡਕਟ ਆਪਣੇ ਕੋਲੇ ਅੱਜ ਆਇਆ ਹੈ। ਤੇ ਵੀਰ ਜੀ, ਆਪਾਂ ਹੁਣ ਇਹਦੀ ਗੱਲ ਕਰਦੇ ਹਾਂ ਰੇਟ ਦੀ। ਇਹਦਾ ਰੇਟ ਕੀ ਹੋਊਗਾ ਗੱਡੀ ਦਾ ਇਹਦਾ ਜੀ?
ਇਹਦਾ ਰੇਟ ਚਾਰ ਲੱਖ ਪਚਾਸੀ ਹਜ਼ਾਰ ਰੁਪਏ ਵਿਦ ਐਨਓਸੀ ਪੰਜਾਬ।
ਚਾਰ ਲੱਖ ਪਚਾਸੀ ਹਜ਼ਾਰ ਰੁਪਇਆ ਵਿਦ ਐਨਓਸੀ ਪੰਜਾਬ। ਕੋਈ ਮਾੜਾ ਮੋਟਾ ਕੋਈ ਇੰਨਾ ਕੁਝ
ਜਿਹੜਾ ਵੀਰ ਸ਼ੇਅਰ ਕਰਕੇ ਆਊ, ਉਹਦੇ ਲਈ ਸਪੈਸ਼ਲ ਡਿਸਕਾਊਂਟ ਹੋਊਗਾ।
ਸਪੈਸ਼ਲ ਡਿਸਕਾਊਂਟ ਆ। ਸਬਸਕ੍ਰਾਈਬਰ ਵੀ ਕਰਕੇ ਆਵੇ ਜੀ, ਸ਼ੇਅਰ ਨਹੀਂ ਕੱਲਾ, ਸਬਸਕ੍ਰਾਈਬ ਤੇ ਸ਼ੇਅਰ ਕਰਕੇ ਆਊਗਾ ਤਾਂ ਉਹਦੇ ਵਾਸਤੇ ਸਪੈਸ਼ਲ ਡਿਸਕਾਊਂਟ ਹੋਊਗਾ। ਬਾਕੀ ਲੋਨ ਦੀ ਸੁਵਿਧਾ, ਲੋਨ ਕਿੰਨਾ ਕੁ ਹੋ ਜਾਊਗਾ ਤੇ ਲਗਭਗ?
ਲੋਨ ਇਹਦੇ ਤੇ ਹੋ ਜਾਊਗਾ ਸਾਢੇ ਤਿੰਨ ਲੱਖ ਰੁਪਏ ਦੇ ਆਸ-ਪਾਸ।
ਸਾਢੇ ਤਿੰਨ, ਚਾਰ, ਚਾਰ ਵੀ ਹੋ ਸਕਦਾ ਮੇ ਵੀ, ਜਿਹਦਾ ਕੋਈ ਸਿਬਲ ਵੀਰ ਦਾ ਵਧੀਆ ਤਾਂ ਲਗਭਗ ਚਾਰ ਲੱਖ ਰੁਪਇਆ ਲੋਨ ਵੀ ਹੋ ਜਾਊਗਾ।
ਚਾਰ ਵੀ ਹੋ ਜਾਊਗਾ।
ਲਗਭਗ ਦੀ ਸੱਤਰ ਅੱਸੀ ਹਜ਼ਾਰ ਰੁਪਇਆ ਲੈ ਕੇ ਆਓ ਤੇ ਇਹ ਕਾਰ ਲੈ ਜਾਓ। ਬਾਕੀ ਐਲਈਡੀ ਵਗੈਰਾ ਲਾਈਟਾਂ ਇਹਦੇ ਵਿੱਚ ਆਉਂਦੀਆਂ ਨੇ, ਇਹ ਆਉਂਦੀਆਂ ਨੇ ਵੀਰ ਜੀ ਇਹਦੇ?
ਇਹਦੇ ਕੰਪਨੀ ਵੱਲੋਂ ਹੀ ਆਉਂਦੀਆਂ ਨੇ।
ਠੀਕ ਹੈ ਜੀ, ਠੀਕ ਆ। ਤੇ ਨੈਕਸਟ ਗੱਡੀ ਇੱਕ ਆਪਣਾ Scorpio, ਪਿਛਲੇ ਪਹਿਲਾਂ ਵੀ ਦਿਖਾਈ ਸੀ ਆਪਣਾ Scorpio ਵੀ ਇੱਕ ਗੱਡੀ ਖੜੀ ਆ। ਇਹ ਦੋ ਹਜ਼ਾਰ ਪੰਦਰਾਂ ਮਾਡਲ ਆ, ਅਲਾਏ ਜਿਹੜੇ ਅਲਾਏ ਟਾਇਰ ਨੇ ਥਾਰ ਵਾਲੇ ਪਏ ਨੇ, ਇੱਕ ਪੀਸ ਪੇਂਟ ਆ। ਓਵਰਆਲ ਮਾੜੀ ਨਿਗਾਹ ਮਰਾ ਦਿਓ, ਓਵਰਆਲ ਵਧੀਆ ਗੱਡੀ ਆ। ਪਹਿਲਾਂ ਵੀ ਦਿਖਾਈ ਆ। ਜਿਹੜੇ ਕਿਸੇ ਵੀਰ ਨੇ ਪੂਰੀ ਵੀਡੀਓ ਦੇਖਣੀ ਆ ਤਾਂ ਪਿਛਲੀ ਵੀਡੀਓ 'ਚ ਆਪਣੀ ਇਹ ਚੈਨਲ ਤੇ ਆਪਣੇ ਇਹ ਗੱਡੀ ਦੇਖ ਸਕਦਾ, ਪੂਰੀ ਆਪਾਂ ਪੂਰੀ ਡਿਟੇਲ ਦਿੱਤੀ ਹੋਈ ਆ। ਤੇ ਇਹਦੇ ਰੇਟ ਦੀ ਗੱਲ ਕਰਦੇ, ਰੇਟ ਕੀ ਹੋਊਗਾ ਵੀਰ ਜੀ ਇਹਦਾ ਗੱਡੀ ਦਾ?
ਇਹ ਅੱਠ ਲੱਖ ਪੱਚੀ ਹਜ਼ਾਰ ਰੁਪਏ ਵਿਦ ਐਨਓਸੀ ਪੰਜਾਬ, ਐਸ ਅੱਠ ਗੱਡੀ ਆ, ਦੋ ਹਜ਼ਾਰ ਪੰਦਰਾਂ।
ਅੱਠ ਲੱਖ, ਠੀਕ ਹੈ ਜੀ, ਅੱਠ ਲੱਖ ਪੱਚੀ ਹਜ਼ਾਰ ਰੁਪਏ ਵਿਦ ਐਨਓਸੀ ਪੰਜਾਬ। ਬਾਕੀ ਬਾਈ ਘੱਟ ਚੱਲੀ ਆ ਗੱਡੀਆਂ ਲਈ ਚੈਨਲ ਆਪਣਾ ਕਰ ਲਓ ਸਬਸਕ੍ਰਾਈਬ, ਵੱਧ ਤੋਂ ਵੱਧ ਕਰ ਦਿਓ ਸ਼ੇਅਰ। ਮਿਲਦੇ ਵੀਰੇ ਨੈਕਸਟ ਵੀਡੀਓ, ਤਦ ਤੱਕ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।